ਯੁੱਧ ਨਸ਼ਾ ਵਿਰੁੱਧ ਦੇ ਵਿੱਚ ਬਹੁਤ ਵਧੀਆ ਜਿਸ ਦੀ ਸਫਲਤਾ ਮਿਲੀ ਹੈ। ਇਹਨਾਂ ਨੂੰ ਦੋ ਕਿਲੋ ਤਿੰਨ ਸੌ ਛੇ ਗ੍ਰਾਮ ਹੈਰੋਇਨ, ਇੱਕ ਮੋਬਾਈਲ ਫੋਨ, ਇੱਕ ਮੋਟਰਸਾਈਕਲ ਇਹਨਾਂ ਬਰਾਮਦ ਹੋਇਆ ਤੇ ਰਾਜ ਸਿੰਘ ਉਰਫ ਰਾਜੂ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ। ਐਵੇਂ ਹੀ ਇੱਕ ਹੋਰ ਵਧੀਆ ਵੱਡੀ ਸਫਲਤਾ ਹਾਸਲ ਹੋਈ, ਪੰਜ ਕਿਲੋ ਪੰਜ ਸੌ ਬਾਹਠ ਗ੍ਰਾਮ ਹੈਰੋਇਨ ਜਿਹੜੀ ਕਿ ਡਰੋਨ ਰਾਹੀਂ ਪਾਰੋਂ ਪਾਕਿਸਤਾਨ ਸਾਈਡ ਤੋਂ ਆਈ ਸੀ, ਉਸ ਉਹਦੇ ਵਿੱਚੋਂ ਬਰਾਮਦਗੀ ਕੀਤੀ ਹੈ। ਆਇਡੈਂਟੀਫਾਈ ਹੋ ਗਏ ਆ ਜਿਹੜੇ ਬੰਦੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ। ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਬਹੁਤ ਵਧੀਆ ਜਿਹੜੀ ਆਪਾਂ ਨੂੰ ਇਹਦੀ ਰਿਕਵਰੀ ਹੋਈ ਹੈ, ਜਿਸ ਦੀ ਸਫਲਤਾ ਮਿਲੀ ਹੈ ਸੀਆਈਏ ਵੱਲੋਂ। ਸੀਆਈਏ ਦੀ ਸਾਰੀ ਟੀਮ, ਐਸਪੀ ਡੀ ਸਾਹਿਬ, ਡੀਐਸਪੀ ਸਿਟੀ ਤੇ ਸੀਆਈਏ ਇੰਚਾਰਜ ਤੇ ਸਾਰੀ ਜਿਹੜੀ ਟੀਮ ਮੇਰੇ ਨਾਲ ਖੜੇ ਆ, ਇਹਨਾਂ ਨੇ ਇੱਕ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਇੱਕ ਰਾਜ ਸਿੰਘ ਉਰਫ ਰਾਜੂ, ਉਮਰ ਕਰੀਬ ਚੌਂਤੀ ਸਾਲ, ਉਹਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ ਸੋਲਾਂ ਦਰਜ ਕੀਤਾ ਸਿਟੀ ਥਾਣਾ ਸਿਟੀ ਦੇ ਵਿੱਚ। ਤੇ ਇਹਦੇ ਵਿੱਚ ਇਹਨਾਂ ਨੂੰ ਦੋ ਕਿਲੋ ਤਿੰਨ ਸੌ ਛੇ ਗ੍ਰਾਮ ਹੈਰੋਇਨ, ਇੱਕ ਮੋਬਾਈਲ ਫੋਨ, ਇੱਕ ਮੋਟਰਸਾਈਕਲ ਇਹਨਾਂ ਬਰਾਮਦ ਹੋਇਆ ਤੇ ਰਾਜ ਸਿੰਘ ਉਰਫ ਰਾਜੂ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ। ਇੱਥੇ ਜਿਹੜਾ ਰਾਜ ਸਿੰਘ ਉਰਫ ਰਾਜੂ ਹੈ, ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ। ਇੱਕ ਸੱਤ ਕਿਲੋ ਇੱਕ ਸੌ ਦਸ ਗ੍ਰਾਮ ਹੈਰੋਇਨ ਦਾ ਮੁਕੱਦਮਾ ਨੰਬਰ ਚਾਲੀ ਹੈ ਥਾਣਾ ਸਦਰ ਫਿਰੋਜ਼ਪੁਰ ਦਾ ਵੀਹ ਸੌ ਇੱਕੀ ਦਾ, ਤੇ ਇੱਕ ਮੁਕੱਦਮਾ ਨੰਬਰ ਸਤਾਰਾਂ ਹੈ ਵੀਹ ਸੌ ਚੌਵੀ ਦਾ, ਜਿਹਦੇ ਵਿੱਚ ਤਿੰਨ ਸੌ ਗ੍ਰਾਮ ਹੈਰੋਇਨ ਹੈ ਤੇ ਇਹ ਇਹਦੇ ਤੇ ਦੋ ਮੁਕੱਦਮੇ ਪਹਿਲਾਂ ਵੀ ਦਰਜ ਹੈ। ਤੇ ਐਵੇਂ ਹੀ ਇੱਕ ਹੋਰ ਵਧੀਆ ਵੱਡੀ ਸਫਲਤਾ ਹਾਸਲ ਹੋਈ ਜਦੋਂ ਸੀਆਈਏ ਵੱਲੋਂ ਹੀ ਐਸਪੀਡੀ ਸਾਹਿਬ ਤੇ ਡੀਐਸਪੀ ਸਿਟੀ ਦੀ ਸੁਪਰਵਿਜ਼ਨ ਦੇ ਵਿੱਚ ਇੱਕ ਪੰਜ ਕਿਲੋ ਪੰਜ ਸੌ ਬਾਹਠ ਗ੍ਰਾਮ ਹੈਰੋਇਨ ਜਿਹੜੀ ਕਿ ਡਰੋਨ ਰਾਹੀਂ ਪਾਰੋਂ ਪਾਕਿਸਤਾਨ ਸਾਈਡ ਤੋਂ ਆਈ ਸੀ, ਉਸ ਉਹਦੇ ਵਿੱਚੋਂ ਬਰਾਮਦਗੀ ਕੀਤੀ ਹੈ। ਤੇ ਇਹਦੇ ਵਿੱਚ ਸਾਨੂੰ ਬਹੁਤ ਹੀ ਐਕਟਿਵ ਲੀਡਸ ਮਿਲੀਆਂ। ਜਿਹੜੇ ਬੰਦਿਆਂ ਨੇ ਇਹ ਮੰਗਵਾਈ ਸੀ, ਜਿਨ੍ਹਾਂ ਦੀ ਹੈਰੋਇਨ ਹੈ ਇਹ, ਉਸ ਸਮਗਲਰ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ।
ਸਰ, ਜਿਹੜੀ ਪੰਜ ਕਿਲੋ
ਸਰ, ਜਿਹੜਾ ਰਾਜੂ ਹੈਗਾ ਉਹ ਜੇਲ੍ਹ ਚੋਂ ਆਇਆ ਜਾਂ ਪਹਿਲਾਂ ਅਹ, ਜੇਲ੍ਹ 'ਚ ਨਹੀਂ ਸੀਗਾ ਜਾਂ ਭਗੌੜਾ ਸੀ ਕਿਤੇ ਜੀ?
ਇਹ ਜੇਲ੍ਹ ਜੇਲ੍ਹ ਸੀਗਾ ਜੀ ਤੇ ਨੌਵੇਂ ਮਹੀਨੇ ਇਹ ਬੇਲ ਆਊਟ ਹੋਇਆ।
ਆਉਂਦੇ ਸਰ ਫਿਰ ਸਰ ਇਹਨੇ ਸ਼ੁਰੂ ਕਰਤਾ ਉਵੇਂ ਕੰਮ ਜੀ, ਸੱਤ ਕਿਲੋ ਪਹਿਲਾਂ ਹੀ।
ਆਹ ਦੇਖੋ ਜੀ ਫਿਰ ਬਿਲਕੁਲ ਬਿਲਕੁਲ
ਸਰ ਜਿਹੜੀ ਪੰਜ ਕਿਲੋ ਪੰਜ ਸੌ ਬਾਹਠ ਗ੍ਰਾਮ ਹੈਰੋਇਨ ਹੈ ਸਰ, ਉਹ ਡਰੋਨ ਰਾਹੀਂ ਆਈ ਹੈ ਜੀ ਪਾਕਿਸਤਾਨ ਤੋਂ?
ਹਾਂਜੀ ਹਾਂਜੀ ਡਰੋਨ ਰਾਹੀਂ ਆਈ ਹੈ ਪਾਕਿਸਤਾਨ ਤੋਂ।
ਕੀ ਸਰ ਡਰੋਨ ਵੀ ਨਾਲ ਬਰਾਮਦ ਹੋਇਆ?
ਨਹੀਂ, ਡਰੋਨ ਨਹੀਂ ਬਰਾਮਦ ਹੋਇਆ, ਪਰ ਉਹਦੇ ਜਿਹੜਾ ਸਾਰੀ ਪੈਕਿੰਗ ਵਗੈਰਾ ਤੇ ਉਹ ਉੱਥੋਂ ਕਲੀਅਰ ਹੁੰਦਾ ਵੀ ਇਹ ਡਰੋਨ ਰਾਹੀਂ ਆਈ।
ਸਰ ਮਾਮਲਾ
ਸਰ, ਕੀ ਕਹਿੰਦੇ ਵੀ ਇਹ ਜਿਹੜੀ ਲਾਈਟ ਜਿਹੜੀਆਂ ਜਲ ਰਹੀਆਂ ਸੀਗੀਆਂ ਮੋਬਾਈਲ ਦੀਆਂ, ਉਸ ਤੋਂ ਬਾਅਦ ਉਹਨੂੰ ਕੈਚ ਕਰਦੇ ਹੋਏ ਜਾਂ ਉੱਪਰ ਡਰੋਨ ਦੀ ਆਵਾਜ਼ ਆਈ, ਉਹਨੂੰ ਕੈਚ ਕਰਦੇ ਹੋਏ ਇਹ ਚੀਜ਼ ਫੜੀ ਗਈ ਹੈ ਜੀ?
ਬਿਲਕੁਲ ਜੀ, ਸਾਨੂੰ ਜਿਹੜੀ ਇਨਫੋਰਮੇਸ਼ਨ ਸੀਗੀ, ਇਨਫੋਰਮੇਸ਼ਨ ਬੇਸ ਸਾਡੀ ਸੀਆਈਏ ਦੀ ਟੀਮ ਉੱਥੇ ਸੀ ਤੇ ਜਦੋਂ ਇਹਨਾਂ ਨੂੰ ਡਰੋਨ ਦੀ ਆਵਾਜ਼ ਵਗੈਰਾ ਵੀ ਸੁਣੀ ਹੈ ਉੱਥੇ, ਤੇ ਉਸ ਉਸ ਨੂੰ ਦੇਖਦੇ ਹੋਏ ਇਹ ਇਹਨਾਂ ਨੇ ਉਸ ਇਲਾਕੇ ਦੇ ਵਿੱਚ ਘੇਰਾਬੰਦੀ ਕੀਤੀ ਤੇ ਜਿੱਥੋਂ ਆਹ ਬਰਾਮਦਗੀ ਹੋਈ ਹੈ।
ਸਾਢੇ ਪੰਜ ਕਿੱਲੋ ਵਾਲੇ ਚ ਨਾਮਾਲੂਮ ਆ ਸਰ, ਇਹ ਅਹ, ਖੇਤ ਚ ਡਿੱਗੀ, ਉਸ ਖੇ ਖੇਤ ਵਾਲੇ ਤੇ ਕੋਈ ਸ਼ੱਕ ਜਾਂ ਵੈਸੇ ਹੀ?
ਨਹੀਂ, ਇਹਦੇ ਵਿੱਚ ਅਸੀਂ ਹਜੇ ਉਹਨੂੰ ਡਿਸਕਲੋਜ਼ ਨਹੀਂ ਕਰ ਰਹੇ, ਸਰ ਪਾਰਟ ਆਫ ਇਨਵੈਸਟੀਗੇਸ਼ਨ, ਪਰ ਸਾਨੂੰ ਪਤਾ ਲੱਗ ਗਿਆ ਉਸ ਦਾ, ਆਇਡੈਂਟੀਫਾਈ ਹੋ ਗਏ ਆ ਜਿਹੜੇ ਬੰਦੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।
ਠੀਕ ਹੈ।